ਦੋਸਤੋ, ਮੇਰੇ ਮਗਰ ਜਿਹੜੀ ਕਰੂਜ਼ ਗੱਡੀ ਖੜੀ ਆ, ਤੁਸੀਂ ਦੇਖ ਸਕਦੇ ਹੋ ਵੀ ਇਹ ਭੀਖੀ ਤੋਂ ਆਈ ਆ ਤੇ ਇਹ ਬਾਈ ਵੀਡੀਓ ਦੇਖ ਕੇ ਜਿਹੜਾ ਸਾਡੇ ਕੋਲੇ ਆਏ ਨੇ। ਤੇ ਇਹਨਾਂ ਬਾਈਆਂ ਦੀ ਜਿਹੜੀ ਗੱਡੀ ਆ, ਸਾਈਡ ਤੋਂ ਲੱਗ ਚੁੱਕੀ ਆ ਗੱਡੀ ਤੇ ਇਹ ਗੱਡੀ ਦੀ ਜਿਹੜੀ ਡੈਂਟਿੰਗ ਪੇਂਟਿੰਗ ਜਿਹੜੀ ਕਰਨ ਵਾਲੀ ਆ ਤੇ ਅੱਖਾਂ ਮੀਚ ਕੇ ਬਾਈ ਵਿਸ਼ਵਾਸ ਕਰਕੇ ਸਾਡੇ ਕੋਲੇ ਆਏ ਨੇ। ਤੇ ਤੁਸੀਂ ਜਿਹੜਾ ਸਾਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੋ ਤੇ ਸਾਡਾ ਵੀ ਫਰਜ਼ ਬਣਦਾਗਾ ਕਿ ਅਸੀਂ ਪੂਰੀ ਇਮਾਨਦਾਰੀ ਨਾਲ ਤੁਹਾਨੂੰ ਇੱਕ ਨੰਬਰ ਦੇ ਵਿੱਚ ਜਿਹੜਾ ਕੰਮ ਕਰਕੇ ਦਈਏ। ਦੋਸਤੋ, ਜੇਕਰ ਜਿਹੜੀਆਂ ਸਾਈਡ ਤੋਂ ਲੱਗੀ ਆ ਉਹ ਤਾਂ ਕਰਨਾ ਹੀ ਕਰਨਾ, ਨਾਲ ਤੁਹਾਨੂੰ ਜਿਹੜੀ ਆ ਵੀ ਆ ਲੱਗੀ ਹੋਈ ਅੱਗੇ ਤੋਂ ਗੱਡੀ ਹੈ ਨਾ, ਇਹਦਾ ਵੀ ਜਿਹੜਾ ਡੈਂਟਿੰਗ ਪੇਂਟਿੰਗ ਦਾ ਜਿਹੜਾ ਕੰਮ ਹੋਊਗਾ ਉਹ ਬਿਲਕੁਲ ਓਕੇ ਕਰਕੇ ਦੇਵਾਂਗੇ, ਗੱਡੀ ਨੂੰ ਬਿਲਕੁਲ ਓਕੇ ਕਰਕੇ ਦੇਵਾਂਗੇ। ਦੋਸਤੋ, ਜੇਕਰ ਤੁਹਾਡੇ ਕੋਲੇ ਵੀ ਘਰ ਦੇ ਵਿੱਚ ਕੋਈ ਅਜਿਹੀ ਹਾਲਤ ਦੇ ਵਿੱਚ ਗੱਡੀ ਖੜੀ ਆ ਤੇ ਤੁਹਾਨੂੰ ਉਹਦਾ ਜਿਹੜਾ ਖਰਚਾ ਗਾ ਬਹੁਤ ਜ਼ਿਆਦਾ ਲੱਗ ਰਿਹਾ, ਤਾਂ ਤੁਸੀਂ ਇੱਥੇ ਆ ਸਕਦੇ ਹੋ Happy Denter ਬਰਨਾਲਾ ਦੇ ਵਿੱਚ ਕੋਲੇ। ਤੁਹਾਨੂੰ ਇੱਥੇ ਬਹੁਤ ਘੱਟ ਜੈਨੂਅਲ ਰੇਟ ਦੇ ਉੱਪਰ ਜਿਹੜੀ ਗੱਡੀ ਠੀਕ ਕਰਕੇ ਦਿੱਤੀ ਜਾਊਗੀ। ਅੱਖਾਂ ਮੀਚ ਕੇ ਭਰੋਸਾ ਕਰਕੇ ਜਿਹੜਾ ਤੁਸੀਂ ਇੱਥੇ ਆ ਸਕਦੇ ਹੋ। ਦੋਸਤੋ, ਜੇ ਸਕਰੀਨ ਦੇ ਉੱਪਰ ਜਿਹੜਾ ਨੰਬਰ ਚੱਲ ਰਿਹਾ, ਤੁਸੀਂ ਇਸ ਨੰਬਰ ਦੇ ਉੱਪਰ ਜਿਹੜਾ ਕਾਲ ਕਰਕੇ ਜਦੋਂ ਮਰਜ਼ੀ ਜਿਹੜਾ ਆ ਸਕਦੇ ਹੋ। ਦੋਸਤੋ, ਤੇ ਵੀਡੀਓ ਨੂੰ ਜਿਹੜਾ ਵੱਧ ਤੋਂ ਵੱਧ ਜਰੂਰ ਸ਼ੇਅਰ ਕਰ ਦਿਆ ਕਰੋ, ਲਾਈਕ ਸ਼ੇਅਰ ਜਰੂਰ ਕਰ ਦਿਆ ਕਰੋ। ਧੰਨਵਾਦ।